ਲਓ ਜੀ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel ਜਿਹਦਾ ਨਾਮ ਹੈ Gagan Cloth House, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ bus stand road, HDFC bank ਦੇ ਸਾਹਮਣੇ।
Gagan Cloth House Bhadaur ਜੀ।
ਲਓ ਜੀ, ਸਵਾਗਤ ਕਰਦੇ ਹਾਂ ਇੱਕ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਦੇ ਵਿੱਚ ਇੱਕ ਨਵੀਂ ਵੀਡੀਓ ਦੇ ਵਿੱਚ। 31 ਮਈ ਤੱਕ ਆਪਣੀ ਬ੍ਰਾਂਡਾਂ ਦੀ ਸੇਲ ਲੱਗੀ ਹੋਈ ਹੈ ਜੀ Gagan Cloth House ਤੇ ਸ਼ਹਿਰ ਭਦੌੜ ਦੇ ਵਿੱਚ। ਸੋ ਅੱਜ ਆਪਾਂ ਕੀ ਵੈਰਾਈਟੀ ਲੈ ਕੇ ਆਏ ਹਾਂ ਬਾਈ?
ਅੱਜ ਵੀਰੇ ਪਾਕਿਸਤਾਨੀ ਸੂਟ ਆ, ਬਹੁਤ ਹੀ ਸੋਹਣੇ ਤੇ ਬਹੁਤ ਹੀ ਡਿਜ਼ਾਈਨਰ ਸੂਟ ਆਇਆ। ਪਹਿਲਾਂ ਵਾਲਾ ਸਟਾਕ ਹੋ ਗਿਆ ਸੀ ਖਤਮ, ਦੁਬਾਰੇ ਫੇਰ ਲਿਆਂਦਾ। ਇੱਕ ਵਾਰੀ ਭੈਣਾਂ ਦੀ ਡਿਮਾਂਡ ਤੇ ਕਾਲ ਆ ਰਹੇ ਸੀ, ਮੈਸੇਜ ਆ ਰਹੇ ਸੀ, ਕਹਿੰਦੇ ਪਾਕਿਸਤਾਨੀ ਸੂਟ ਲੈ ਕੇ ਆਓ। ਲਓ ਜੀ, ਦੁਬਾਰੇ ਫੇਰ ਲਿਆਂਦੇ ਪਾਕਿਸਤਾਨੀ ਸੂਟ ਜੀ।
ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਆਪਣੇ ਭੈਣ ਭਰਾਵਾਂ ਦਾ, ਜਿਹੜੇ ਕਿ ਆਪਣੇ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਨੂੰ ਇੰਨਾ ਕੁ ਪਿਆਰ ਦੇ ਰਹੇ ਆ। 31 ਮਈ ਤੱਕ ਆਪਣੀ ਬ੍ਰਾਂਡਾਂ ਦੀ ਸੇਲ ਲੱਗੀ ਵੀ ਆ, ਇੰਨਾ ਕੁ ਪਿਆਰ ਦੇ ਰਹੇ ਆ ਤੇ ਆਨਲਾਈਨ ਆਪਣੇ ਤੋਂ ਬਹੁਤ ਸ਼ਾਪਿੰਗ ਹੋ ਰਹੀ ਆ, ਬਹੁਤ ਸਾਰੇ ਪਾਰਸਲ ਨਿਕਲ ਰਹੇ ਨੇ ਤੇ ਆਪਣੇ ਕੋਲ ਸਟੋਰ ਤੇ ਵੀ ਵਿਜ਼ਿਟ ਕਰ ਰਹੇ ਨੇ। ਲਓ ਜੀ, ਕਰੋ ਸਟਾਰਟ।
ਲਓ ਜੀ, ਕਰਦੇ ਹਾਂ ਵੀਰੇ ਸਟਾਰਟ। ਬਹੁਤ ਹੀ ਸੋਹਣੇ ਡਿਜ਼ਾਈਨ ਆ ਤੇ ਬਹੁਤ ਹੀ ਸੋਹਣਾ ਕੱਪੜਾ ਹੈਗਾ ਜੀ। ਪਾਕਿਸਤਾਨੀ ਸੂਟ ਆ, ਬਹੁਤ ਹੀ ਸੋਹਣੇ ਤੇ ਡਿਜ਼ਾਈਨਰ ਸੂਟ।
ਸਟਾਕ ਆਪਣੇ ਕੋਲ ਪੂਰਾ ਰੀਸਟਾਕ ਹੋ ਗਿਆ ਜੀ, ਜਿੰਨੇ ਮਰਜ਼ੀ ਸੂਟ ਲੈ ਜਾਓ। ਮੈਂ ਕਹਿੰਦਾ ਗੱਲਬਾਤ ਐਂਡ ਹੋਈ ਪਈ ਆ। ਪਾਕਿਸਤਾਨੀ ਸੂਟ ਆ ਜੀ।
ਲਓ ਜੀ, ਇੱਕੋ ਹੀ ਨਾਰਾ, ਲੁੱਟ ਕਰਨੀ ਆ ਖਤਮ ਜੀ। Gagan Cloth House ਵਾਲੇ ਨੇ ਰੇਟ ਕਰਤੇ ਧਮਾਕੇ ਕਰਨੇ ਜੀ, ਧਮਾਕੇ।
ਲੈ ਬਈ, ਪਤਾ ਨਹੀਂ ਚੁੰਨੀ ਦਿਖਾ ਦੇ ਮਾੜੀ ਜੀ, ਫੜ ਇਧਰੋਂ ਫੜ।
ਚੁੰਨੀ ਤਾਂ ਵੀਰੇ ਬਾਹਲੀ ਸੋਹਣੀ ਆ
ਮੈਂ ਕਹਿੰਦਾ ਦੇਖੋ ਜੀ, ਕਿਆ ਬਾਤ ਦੁਪੱਟਾ ਲਾਇਆ ਪਿਆ ਜੀ। ਮੈਂ ਕਹਿੰਦਾ 500-600 ਦਾ ਇਕੱਲਾ ਦੁਪੱਟਾ ਬਾਈ ਇਹ।
ਵੀਰੇ, 500-600 ਕਾਹਨੂੰ, 700-800 ਰੁਪਇਆ ਮੰਗੀ ਜਾਂਦੇ ਕਹਿੰਦੇ ਦੁਪੱਟੇ ਦੇ ਦੁਪੱਟੇ ਦਾ।
ਕਿਆ ਬਾਤ ਹੈ ਬਾਈ, ਕਿਆ ਬਾਤ ਹੈ। ਯਾਰ ਸੂਟ ਦਿਖਾ ਦੋ ਮਾੜਾ ਜਿਹਾ ਬਾਈ, ਕਿਆ ਬਾਤ ਸੂਟ ਆ ਓ।
ਸੂਟ ਤਾਂ ਵੀਰੇ ਇੰਨਾ ਸੋਹਣਾ, ਬੂਟੇ ਖੋਲ ਕੇ ਦਿਖਾ ਦੇ।
ਆਇਓ ਆਇਓ ਬਾਈ, ਇੱਧਰ ਦਿਖਾਉਣਾ। ਅੱਛਾ ਠੀਕ ਹੈ,
ਖੋਲ ਦੇ ਬੂਟੇ, ਖੋਲ ਦੇ ਭਰਾਵਾ, ਬਾਹਲਾ ਸੋਹਣਾ ਡਿਜ਼ਾਈਨ ਆ, ਭੈਣਾਂ ਨੂੰ ਖੋਲ ਕੇ ਦਿਖਾ ਦੇ।
ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਆ, ਪਾਕਿਸਤਾਨੀ ਸੂਟ ਆ ਤੇ ਬਹੁਤ ਹੀ ਸੋਹਣਾ ਕੱਪੜਾ ਮਸਲੀਨ ਕਾਟਨ ਦਾ ਜੀ, ਤੇ ਨਾਲ ਬਾਟਮ ਤੇ ਨਾਲ ਦੁਪੱਟਾ ਪੂਰਾ ਹੈਵੀ ਆ। ਬਹੁਤ ਹੀ ਸੋਹਣਾ ਸੂਟ ਆ। ਤੇ ਵੀਰੇ ਪ੍ਰਾਈਸ ਕੀ ਹੈ ਇਹਨਾਂ ਦਾ?
ਬਾਈ, ਮੈਂ ਕਹਿੰਦਾ ਕਰ ਦੇਣੇ ਆ ਧਮਾਕੇ। ਜਿਹੜੀ ਆਪਾਂ ਪੁਰਾਣੀ ਵੀਡੀਓ ਪਾਈ ਆ, ਭਾਵੇਂ ਆਪਣੇ ਕੋਲ ਰੀਸਟਾਕ ਹੋਇਆ, ਵੱਧ ਕੇ ਆਇਆ, ਪਰ ਆਪਾਂ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆਈ ਵੀ ਆ, ਇਸ ਲਈ ਆਪਾਂ ਪ੍ਰਾਈਸ ਉਹੀ ਰੱਖ ਦੇਣਾ।
ਹਾਂਜੀ, ਠੀਕ ਹੈ ਜੀ।
600 ਦਾ ਇੱਕ ਤੇ 1000 ਰੁਪਏ ਦੇ ਦੋ ਸੂਟ ਦੇ ਦੇਣੇ ਆਪਾਂ।
ਲਓ ਜੀ, 600 ਰੁਪਏ ਦਾ ਇੱਕ ਆ, 1000 ਦੇ ਦੋ ਆ ਜੀ। ਬਹੁਤ ਹੀ ਸੋਹਣੇ ਡਿਜ਼ਾਈਨ ਆ ਚੁੱਕਿਆ, ਬਹੁਤ ਹੀ ਸੋਹਣਾ ਕੱਪੜਾ, ਪਿਓਰ ਮਸਲੀਨ ਕਾਟਨ ਦੇ ਸੂਟ ਆ, ਪਾਕਿਸਤਾਨੀ ਸੂਟ ਆ ਚੁੱਕੇ ਆ ਜੀ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣੇ ਸੋਹਣੇ ਪਿਆਰੇ ਪਿਆਰੇ ਡਿਜ਼ਾਈਨ ਆ ਜੀ ਤੇ ਬਹੁਤ ਹੀ ਸੋਹਣਾ ਕੱਪੜਾ ਤੇ ਨਾਲ ਦੁਪੱਟੇ ਹੈਵੀ ਆ। 600 ਰੁਪਏ ਦਾ ਇੱਕ ਤੇ 1000 ਰੁਪਏ ਦੇ ਦੋ ਆ ਜੀ।
ਮੈਂ ਕਹਿੰਦਾ ਜੀ ਇਹੀ ਤੁਸੀਂ ਜਿੱਥੇ ਭਾਵੇਂ ਵੱਡੇ ਸ਼ਹਿਰਾਂ ਜਾ ਵੜੋ, ਤੁਸੀਂ ਚੰਡੀਗੜ੍ਹ ਜਾ ਵੜੋ, ਮੋਹਾਲੀ ਜਾ ਵੜੋ, ਇਹੀ ਸੂਟ ਨਾ ਤੁਹਾਨੂੰ ਕੋਈ 1600 ਕੋਈ 1800 ਦੇ ਵੇਚ ਦਿੰਦਾ। ਬਾ ਪਾਕਿਸਤਾਨੀ ਸੂਟ ਕਹਿ ਕੇ ਉਹੀ ਬਸ ਠੱਗ ਲੈਂਦੇ ਆ। ਪਰ ਆਪਾਂ ਪੰਜਾਬ ਤੋਂ ਸਭ ਤੋਂ ਸਸਤੇ ਰੇਟਾਂ ਦੇ ਦੁਕਾਨ ਤੇ ਸਭ ਤੋਂ ਵਧੀਆ ਵੈਰਾਈਟੀ ਦੀ ਦੁਕਾਨ Gagan Cloth House ਵਾਲੇ ਨੇ ਲੁੱਟ ਕਰ ਦੇਣੀ ਆ ਖਤਮ। ਆਪਣਾ ਇੱਕੋ ਹੀ ਇੱਕ ਏਮ ਰੱਖਿਆ ਹੋਇਆ ਬਸ, ਤੇ ਆਪਾਂ ਦੇ ਦੇਣੇ ਆ 600 ਦਾ ਇੱਕ ਤੇ 1000 ਦੇ ਦੋ। ਦਿਖਾ ਦਿਓ ਜੀ, ਇੱਧਰ ਆਓ ਮਾੜਾ ਜਿਹਾ।
ਲਓ ਜੀ,
ਲਓ ਜੀ, ਘੱਟੋ ਘੱਟ ਮਾਰਕੀਟ 'ਚ 700 800 ਰੁਪਏ ਦਾ ਕਹਿੰਦਾ ਦੁਪੱਟੇ ਰੇਟ ਮੰਗੀ ਜਾਂਦੇ ਆ ਜੀ, ਪਰ ਤੁਹਾਨੂੰ ਪਤਾ ਹੀ ਆ ਗਗਨ ਕਲਾਥ ਹਾਊਸ ਵਾਲੇ ਰੇਟਾਂ ਕਰਦੇ ਆ ਧਮਾਕੇ ਜੀ, ਲੁੱਟ ਕਰਨੀ ਹੈ ਖਤਮ, ਇੱਕੋ ਹੀ ਏਮ ਆ ਜੀ, ਲੁੱਟ ਕਰਨੀ ਹੈ ਖਤਮ। ਰੇਟ ਕਰਤਾ ਜੀ 600 ਤੱਕ ਤੇ ਦੋ ਦਵਾਂਗੇ 1000 ਰੁਪਏ ਦੀ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਆਰਡਰ ਬੁੱਕ ਕਰਵਾਈ ਚੱਲੋ ਜੀ। ਆਰਡਰ ਨੰਬਰ ਹੈਗਾ 8284812722, 8284812722 ਜੀ।
ਮੈਂ ਕਹਿੰਦਾ ਕਿਆ ਬਾਤ ਵੈਰਾਈਟੀ ਆ ਜੀ, ਕਿਆ ਬਾਤ। ਇੰਨਾ ਕੁ ਭਰਵਾਂ ਹੁੰਗਾਰਾ ਮਿਲਿਆ ਸੀ ਆਹ ਵੈਰਾਈਟੀ ਨੂੰ, ਇਸ ਲਈ ਭੈਣ ਭਰਾਵਾਂ ਦੀ ਸਪੈਸ਼ਲ ਡਿਮਾਂਡ ਤੇ ਰੀਸਟਾਕ ਕਰਤਾ ਜੀ।
ਲਓ ਜੀ, ਭੈਣਾਂ ਦੀ ਡਿਮਾਂਡ ਤੇ ਬਹੁਤ ਹੀ ਸੋਹਣੇ ਡਿਜ਼ਾਈਨ ਲਿਆਂਦੇ, ਬਹੁਤ ਹੀ ਸੋਹਣਾ ਕੱਪੜਾ ਲਿਆਂਦਾ ਜੀ। ਬਾਕੀ
ਪਾਕਿਸਤਾਨੀ ਸੂਟ ਆ ਜੀ, ਮੈਂ ਕਹਿੰਦਾ
ਸਿਰਾ ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ।
ਠੀਕ ਆ ਵੀਰੇ।
ਲਓ ਜੀ, ਡਿਜ਼ਾਈਨ ਤਾਂ ਬਾਹਲੇ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਕੱਪੜਾ ਗਾ ਜੀ।
ਯਾਰ ਮੈਂ ਕਹਿੰਦਾ ਇਹੋ ਇਹੋ ਜੀ ਵੈਰਾਈਟੀ ਆਈ ਪਈ ਆ ਨਾ ਗਗਨ ਕਲਾਥ ਹਾਊਸ ਤੇ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਵਿੱਚ ਕਿਆ ਬਾਤ ਕਰਤਾ ਜੀ, ਕਿਆ ਬਾਤ। ਇੰਨਾ ਕਿ ਸਾਨੂੰ ਰਿਵਿਊ ਆ ਰਹੇ ਆ ਭੈਣ ਭਰਾਵਾਂ ਦੇ ਕਿ ਬਾਈ ਯਾਰ ਤੁਸੀਂ ਸਿਰਾ ਕਰਾ ਰਹੇ ਹੋ, ਕਿਉਂ ਬਈ?
ਜੀ ਜੀ।
ਬਿਲਕੁਲ ਜੀ, ਬਿਲਕੁਲ ਵੀਰੇ, ਬਿਲਕੁਲ।
ਵੀ ਮੈਂ ਕਹਿੰਦਾ ਉਹ ਆਪ ਨੂੰ ਆਪ ਆ ਕੇ ਕਹਿ ਕੇ ਜਾਂਦੇ ਆ ਵੀ ਪੰਜਾਬ 'ਚ ਲੁੱਟ ਖਤਮ ਕਰਦੇ ਕਦੇ ਤੁਸੀਂ ਕਰਦੇ ਹੋ।
ਲਓ ਜੀ, ਸਕਰੀਨਸ਼ਾਟ ਕਰੀ ਚਲੋ, ਆਰਡਰ ਬੁੱਕ ਕਰਵਾਈ ਚਲੋ।
ਰੱਖ ਦੇ ਬਾਈ, ਰੱਖ ਦੇ।
ਖੋਲ ਦੇ, ਖੋਲ ਕੇ ਦਿਖਾ ਦੇ ਦੁਪੱਟਾ, ਬਹੁਤ ਸੋਹਣਾ ਦੁਪੱਟਾ ਤਾਂ। ਲਓ ਜੀ, ਲਓ ਲਓ ਲਓ, ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਲਓ ਜੀ, ਡਿਜ਼ਾਈਨ ਹੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਹੁਤ ਹੀ ਸੋਹਣਾ ਕੱਪੜਾ ਗਾ ਜੀ। ਲਓ ਲਓ ਜੀ।
ਲਓ ਜੀ, ਐਡਰੈਸ ਨੋਟ ਕਰ ਲਓ ਜੀ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ, ਨੇੜੇ ਤਿੰਨ ਕੋਣੀ ਬੱਸ ਸਟੈਂਡ ਰੋਡ ਜੀ, HDFC bank ਦੇ ਸਾਹਮਣੇ ਜੀ, ਗਗਨ ਕਲਾਥ ਹਾਊਸ ਭਦੌੜ ਵਾਲੇ ਜੀ।
ਲਓ ਜੀ, 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਲੱਗੀ ਹੋਈ ਆ, 31 ਮਈ ਤੱਕ ਬ੍ਰਾਂਡਾਂ ਦੀ ਸੇਲ ਆ। ਚੱਕ ਲਓ ਜਿੰਨੇ ਮਰਜ਼ੀ ਸੂਟ, ਪਾਕਿਸਤਾਨੀ ਸੂਟ ਆ ਗਏ ਜੀ। ਡਿਜ਼ਾਈਨ ਦਿਖਾ ਦੇ ਮਾੜਾ ਜ਼ੂਮ ਕਰਕੇ ਤੇ ਮੈਂ ਕਹਿੰਦਾ ਸਿਰਾ ਕਰਾਇਆ ਪਿਆ, ਵੈਰਾਈਟੀ ਇਹੋ ਇਹੋ ਜੀ ਆਈ ਪਈ ਆ।
ਡਿਜ਼ਾਈਨ ਤਾਂ ਬੜੇ ਸੋਹਣੇ ਆ ਜੀ।
ਲਓ ਜੀ, ਡਿਜ਼ਾਈਨ ਤਾਂ ਬਾਹਲੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ। ਸਾਰਾ ਰਾਤ ਹੀ ਮਾਲ ਆਇਆ ਸੀਗਾ ਜੀ, ਹੁਣ ਖੋਲਿਆ ਬੋਰੇ ਤੇ ਸਾਰਾ ਮਾਲ ਚੁਣ ਕੇ ਲਾਇਆ ਭੈਣਾਂ, ਮੈਂ ਕਿਹਾ ਦਿਖਾ ਦਈਏ ਡਿਜ਼ਾਈਨ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਆ ਗਗਨ ਕਲਾਥ ਹਾਊਸ ਤੇ ਜੀ। 31 ਮਈ ਦੀ ਬ੍ਰਾਂਡਾਂ ਤੱਕ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਹੈ ਜੀ, ਬਹੁਤ ਹੀ ਸੋਹਣੇ ਸੋਹਣੇ।
31 ਮਈ ਤੱਕ ਸੇਲ ਆ ਬਾਈ, ਸਹੀ ਗੱਲ ਆ।
ਹਾਂਜੀ, 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ ਆ। ਆਹ ਡਿਜ਼ਾਈਨ ਤਾਂ ਜੀ ਬਾਹਲਾ ਚੱਲਿਆ, ਸੁਪਰ ਹਿੱਟ ਡਿਜ਼ਾਈਨ ਆ, ਬਹੁਤ ਹੀ ਸੋਹਣਾ ਕੱਪੜਾ ਗਾ। 15 ਦਿਨਾਂ ਦੀ ਬ੍ਰਾਂਡਾਂ ਦੀ sale, Gagan cloth house brand ਜੀ। ਆਪਣੀ ਦੁਕਾਨ ਹੈਗੀ ਆ ਪੰਜਾਬ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੋਣੀ bus stand road, HDFC bank ਦੇ ਬਿਲਕੁਲ ਸਾਹਮਣੇ ਜੀ, Gagan cloth house.
ਨੇੜੇ ਤਿੰਨ ਕੋਣੀ bus stand road ਜੀ, HDFC bank ਦੇ ਸਾਹਮਣੇ ਜੀ, ਗਗਨ cloth house Bhadaur.
ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਤੇ 600 ਰੁਪਏ ਦਾ ਕਰਤਾ ਇੱਕ, 1000
1000 ਰੁਪਏ
ਦੇ ਕਰਤੇ
ਦੇ ਕਰ
ਦੇ ਦੋ।
ਦੋ
ਦੋ।
ਮੈਂ ਕਹਿੰਦਾ ਬਾਈ ਚੱਕ ਲੋ 31 ਮਈ ਤੱਕ
ਦੋ ਵੀ ਦੇਣੇ ਆ। ਜਿੰਨਾ ਮਰਜ਼ੀ ਲੈ ਲਾ ਸਟਾਕ ਜੀ ਗਗਨ ਕਲਾਥ ਹਾਊਸ ਤੇ। ਰੇਟ ਕਰਤਾ 600 ਦਾ ਇੱਕ ਦਾ, ਜਿਹਨੇ ਦੋ ਲੈਣੇ ਆ 1000 ਦੇ ਦੋ ਦੇਣੇ ਆ।
ਦੋ ਵੀਰੇ, ਦੇਣੇ ਆ ਦੋ।
ਜਿਨ੍ਹਾਂ ਭੈਣਾਂ ਨੇ ਘਰ ਬੈਠੇ ਸ਼ਾਪਿੰਗ ਕਰਨੀ ਹੈ ਜੀ, ਉਹ ਘਰ ਬੈਠੇ ਸ਼ਾਪਿੰਗ ਵੀ ਕਰ ਸਕਦੇ ਆ ਕਿ ਸਕਰੀਨਸ਼ਾਟ ਕਰਕੇ ਸਾਡੇ WhatsApp ਤੇ ਸੈਂਡ ਕਰ ਦਿਆ ਕਰੋ ਜੀ, ਘਰ ਪਹੁੰਚਾਵਾਂਗੇ ਸੂਟ ਜੀ। COD ਨਹੀਂ ਕਰਦੇ ਗੇ, ਪੇਮੈਂਟ ਪਹਿਲਾਂ ਲੈਣੀ ਹੈ ਸਾਰੀ।
ਪੇਮੈਂਟ ਪਹਿਲਾਂ ਹੁੰਦੀ ਆ ਬਾਈ, ਸਹੀ ਗੱਲ ਆ।
ਪੇਮੈਂਟ ਸਾਰੀ ਪਹਿਲਾਂ ਹੁੰਦੀ ਹੈ ਜੀ, COD ਨਹੀਂ ਕਰਦੇ ਜੀ, ਤੇ ਸ਼ਿਪਿੰਗ ਚਾਰਜ ਐਕਸਟਰਾ ਪੇ ਕਰਨਾ ਪਊਗਾ ਜੀ।
ਤੇ ਮੈਂ ਕਹਿੰਦਾ ਬਾਈ 31 ਮਈ ਤੱਕ ਸੇਲ ਆ ਨਾ ਆਪਣੀ?
ਹਾਂਜੀ ਹਾਂਜੀ।
ਤੇ ਬਾਈ ਉਸ ਤੋਂ ਬਾਅਦ ਭੈਣ ਭਰਾ ਤਿਆਰ ਹੋ ਜਾਣ, ਇਹੋ ਜਿਹਾ ਧਮਾਕਾ ਆ ਰਿਹਾ ਨਾ ਉਹਨਾਂ ਲਈ, ਗੱਲਾਂ ਹੀ ਛੱਡ ਦਿਓ। ਬਸ 31 ਮਈ ਤੱਕ ਤਾਂ ਆਪਣੀ ਸੇਲ ਲੱਗੀ ਵੀ ਆ, ਇਹ ਸੇਲ ਤੋਂ ਬਾਅਦ ਇੱਕ ਧਮਾਕਾ ਆ ਰਿਹਾ, ਬਸ ਤਿਆਰ ਹੋ ਜੇ। ਤੇ ਡਿਜ਼ਾਈਨ ਦਿਖਾ ਦਿਓ ਜੀ।
ਲਓ ਜੀ, ਸਿਰਾ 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 ਹੋਇਆ ਪਿਆ, ਡਿਜ਼ਾਈਨ ਤੇ ਸਿਰਾ ਹੀ ਹੋਇਆ ਪਿਆ ਜੀ।
ਲਓ ਜੀ, ਪੈਰਟ ਕਲਰ ਤੇ ਨਾਲ ਔਰੰਜ ਤੇ ਨਾਲ ਫਰੋਜ਼ੀ ਆ ਤੇ ਮਲਟੀ ਕਲਰ, ਬਹੁਤ ਹੀ ਸੋਹਣੇ ਡਿਜ਼ਾਈਨ ਆ ਤੇ ਨਾਲ ਦੁਪੱਟੇ ਬਹੁਤ ਹੀ ਸੋਹਣੇ ਸੋਹਣੇ ਹੈਵੀ ਦੁਪੱਟੇ ਹੈਗੇ। ਇਹ ਕੱਲੇ ਦੁਪੱਟੇ 700 800 ਰੁਪਏ ਦੇ ਮਿਲਦੇ ਆ, ਭੈਣਾਂ ਪਲੇਨ ਸੂਟ ਨਾਲ ਲੈਂਦੀਆਂ, ਪਰ ਆਪਾਂ ਦੇਣੇ ਆ ਸੂਟ 600 ਰੁਪਏ ਦਾ ਇੱਕ ਤੇ 1000 ਰੁਪਏ ਦਾ ਦੋ।
ਪੰਜਾਬ ਚੋਂ ਲੁੱਟ ਕਰਨੀ ਆ ਖਤਮ ਬਾਈ, ਇੱਕੋ ਹੀ ਇੱਕ ਏਮ ਆਪਣਾ।
ਗਗਨ ਕਲਾਥ ਹਾਊਸ ਨੇ ਕਰਨੀ ਆ ਲੁੱਟ
ਖਤਮ ਵੀਰੇ, ਖਤਮ ਕਰਨੀ ਆ, ਪੰਜਾਬ ਚੋਂ ਲੁੱਟ ਕਰ ਦੇਣੀ ਆ, ਆਏ ਆਏ ਸਫਾਇਆ ਕਰ ਦੇਣਾ ਸਫਾਇਆ।
ਚੱਕ ਦੇਣੇ ਆ ਫੱਟੇ ਫੱਟੇ ਚੱਕ ਦੇਣੇ ਆ ਜੀ, ਲੁੱਟ ਕਰਨੀ ਆ ਖਤਮ।
ਸਿਰਾ ਕਰਵਾ ਦੇਣਾ ਜੀ। ਹੁਣ ਵੀ ਭੈਣ ਭਰਾਵਾਂ ਦਾ ਇੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ, ਪਾਕਿਸਤਾਨੀ ਸੂਟ ਆ।
ਓਲੇ ਪਰਦੇ ਚੱਕ ਦੇਣੇ ਆ ਜੀ, ਓਲੇ ਪਰਦੇ ਚੱਕ ਦੇਣੇ ਆ।
600
ਲਓ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਤੇ ਬਹੁਤ ਹੀ ਸੋਹਣਾ ਕੱਪੜਾ ਜੀ, ਦਿਖਾ ਕੇ ਡਿਜ਼ਾਈਨ।
600 ਰੁਪਏ ਦਾ ਇੱਕ ਜੀ, 1000 ਰੁਪਏ ਦੇ ਦੋ, ਹਨਾ ਬਾਈ?
ਹਾਂਜੀ ਹਾਂਜੀ, 600 ਦਾ ਇੱਕ ਤੇ 1000 ਦੇ ਦੋ। ਜਿਨ੍ਹਾਂ ਭੈਣਾਂ ਨੇ ਘਰ ਬੈਠੇ ਸ਼ਾਪਿੰਗ ਕਰਨੀ ਆ, ਸਕਰੀਨਸ਼ਾਟ ਕਰਕੇ ਸਾਡੇ WhatsApp ਵਾਲੇ ਨੰਬਰਾਂ ਤੇ ਸੈਂਡ ਕਰ ਦਿਆ ਕਰੋ ਜੀ, ਉਹਨਾਂ ਨੂੰ ਘਰ ਪਹੁੰਚਾਵਾਂਗੇ ਸੂਟ। COD ਕਰਦੇ ਨਹੀਂ ਹੈ ਜੀ, ਪੇਮੈਂਟ ਪਹਿਲਾਂ ਲੈਂਦੇ ਆ ਜੀ, ਤੇ Google Pay, phone ਪੇ ਜਿਵੇਂ ਮਰਜ਼ੀ ਪੇਮੈਂਟ ਕਰ ਲਓ ਜੀ। ਫੋਰਨ ਕੰਟਰੀ ਦੇ ਵਿੱਚ ਵੀ ਕਰ ਸਕਦੇ ਆ, ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਕੋਰੀਅਰ ਮੰਗਵਾ ਲਓ, ਵਰਲਡ ਵਾਈਡ ਡਿਲੀਵਰੀ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਡਿਜ਼ਾਈਨ ਤਾਂ ਵਾਧੂ ਆ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ। 600 ਦਾ ਇੱਕ ਤੇ 1000 ਰੁਪਏ ਦੇ ਦੋ, ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਤੇ ਬਹੁਤ ਹੀ ਸੋਹਣੇ ਵੱਡੇ ਦੁਪੱਟੇ, ਨਾਲ ਪਲੇਨ ਵੀ ਆ, ਨਾਲ ਹੈਵੀ ਵੀ ਆ ਜੀ। ਕੱਪੜਾ ਫੈਬਰਿਕ ਓਕੇ ਦੀ ਰਿਪੋਰਟ, ਫੁੱਲ ਪਿਓਰ ਮਸਲੀਨ ਦੇ ਆ ਜੀ। ਸਾਡੀ ਰੇਟਾਂ ਦੀ ਗਾਰੰਟੀ ਹੋਊ। 1500 1600 ਰੁਪਏ ਦਾ ਇੱਕ ਸੂਟ ਮਿਲਦਾ, ਪਰ ਆਪਾਂ ਦੇਣਾ 600 ਰੁਪਏ ਦਾ ਇੱਕ
ਤੇ 1000 ਰੁਪਏ ਤੋਂ।
1000 ਰੁਪਏ ਦੇ ਦੋ। ਮੈਂ ਕਹਿੰਦਾ ਜੀ ਪੰਜਾਬ ਚੋਂ ਲੁੱਟ ਖਤਮ ਕਰਨੀ ਆ, ਖਤਮ ਕਿਹਨਾਂ ਨੇ ਕਰਨੀ ਆ ਬਾਈ?
ਗਗਨ ਕਲਾਥ ਹਾਊਸ ਵਾਲਿਆਂ ਨੇ ਜੀ।
ਵੀਰੇ, ਗਗਨ ਕਲਾਥ ਹਾਊਸ ਵਾਲਿਆਂ ਨੇ।
ਮੈਂ ਕਹਿੰਦਾ ਬਾਈ ਹੁਣ ਤਾਂ ਬੱਚੇ ਬੱਚੇ ਨੂੰ ਪਤਾ ਲੱਗ ਗਿਆ, ਲੁੱਟ ਖਤਮ ਕਰਦੇ ਆ ਤਾਂ ਗਗਨ ਕਲਾਥ ਹਾਊਸ ਭਦੌੜ ਵਾਲੇ ਕਰਦੇ ਆ। ਤੇ ਕੱਪੜਾ ਬਾਈ ਉਦੋਂ ਵੀ ਵਧੀਆ ਲਵਾਉਂਦੇ ਆ ਆਪਾਂ, ਐਂ ਨੀ ਵੀ ਉਦੋਂ ਕੋਈ ਮਾੜਾ ਕੱਪੜਾ ਲਵਾ ਦੇਣਾ ਆਪਾਂ ਰੇਟ ਘੱਟ ਕਰ ਦੇਣਾ, ਨਾ, ਕੱਪੜਾ ਉਦੋਂ ਵੀ ਵਧੀਆ ਤੇ ਰੇਟ ਸਭ ਤੋਂ ਸਸਤਾ ਪੰਜਾਬ ਦੇ ਵਿੱਚ।
ਜੀ ਜੀ। ਬਰਨਾਲਾ ਸ਼ਹਿਰ ਭਦੌੜ ਨੇੜੇ ਤਿੰਨਕੁਣੀ ਬੱਸ ਸਟੈਂਡ ਰੋਡ ਆ ਜੀ, HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਭਦੌੜ ਜੀ।
ਭਦੌੜ ਜੀ।
ਆਪਣਾ ਕੰਟੈਕਟ ਨੰਬਰ ਹੈਗਾ 82848
848 12622 848 12622 ਜੀ।
12622, 82 848 12622 ਜੀ।
ਇੱਕ ਤਾਂ ਜਿਹੜੇ ਭੈਣ ਭਰਾ, ਦੁਕਾਨਦਾਰ ਭੈਣ ਭਰਾ, ਜਿਹੜੇ ਆਪਣੇ ਭੈਣ ਭਰਾ ਘਰੇ ਵੇਚਦੇ ਆ, ਦੁਕਾਨ ਇਹਨਾਂ ਦਾ ਕੋਈ ਵੀ ਸ਼ੋਰੂਮ ਆ, ਜਲਦੀ ਜਲਦੀ ਵਿਜ਼ਿਟ ਕਰੋ ਜੀ ਗਗਨ ਕਲਾਥ ਹਾਊਸ ਤੇ। ਜੇ ਤੁਸੀਂ ਦੇਖ ਸਕਦੇ ਹੋ, ਰਿਟੇਲ ਰੇਟ ਹੀ ਇੰਨੇ ਘੱਟ ਨੇ, ਹੋਲਸੇਲ ਰੇਟ ਦਾ ਅਸੀਂ ਐ ਮੈਂ ਕਹਿੰਦਾ ਝੜੀਆਂ ਦੜੇ ਲਾ ਦਾਂਗੇ ਦੜੇ। ਮੈਂ ਕਹਿੰਦਾ ਤੁਹਾਨੂੰ ਇੰਨਾ ਕੁ ਖੁਸ਼ ਕਰਕੇ ਤੋਰਾਂਗੇ, ਇੰਨੀ ਕੁ ਵੈਰਾਈਟੀ ਆ ਆਪਣੇ ਕੋਲ, ਵੈਰਾਈਟੀ ਪੂਰੀ ਦੀ ਪੂਰੀ ਮਿਲਦੀ ਆ ਜੀ। ਸੋ ਇਸ ਲਈ ਜਲਦੀ ਤੋਂ ਜਲਦੀ ਵਿਜ਼ਿਟ ਕਰ ਲਓ ਗਗਨ ਕਲਾਥ ਹਾਊਸ, ਸ਼ਹਿਰ ਭਦੌੜ, ਜ਼ਿਲ੍ਹਾ ਬਰਨਾਲਾ। ਲਓ ਜੀ।
ਲਓ ਜੀ, ਡਿਜ਼ਾਈਨ ਤਾਂ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਜੀ। ਬਹੁਤ ਹੀ ਸੋਹਣਾ ਕੱਪੜਾ ਆ ਗਿਆ ਤੇ ਨਾਲ ਹੈਵੀ ਹੈਵੀ ਦੁਪੱਟੇ ਆ ਗਏ ਜੀ। ਗਗਨ ਕਲਾਥ ਹਾਊਸ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੂਣੀ ਬੱਸ ਸਟੈਂਡ ਰੋਡ, HDFC bank ਦੇ ਬਿਲਕੁਲ ਸਾਹਮਣੇ ਜੀ ਗਗਨ ਕਲਾਥ ਹਾਊਸ। ਆਹ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਸੋਹਣਾ ਦੁਪੱਟਾ ਤੇ ਬਹੁਤ ਹੀ ਸੋਹਣਾ ਕੱਪੜਾ ਮਸਲੀਨ ਦਾ। ਰੇਟ ਰਹੂਗਾ ਸੇਮ 600 ਦਾ ਇੱਕ ਤੇ 1000 ਰੁਪਏ ਦੇ ਦੋ। ਬਹੁਤ ਹੀ ਸੋਹਣਾ ਕੱਪੜਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆ। ਬਾਕੀ ਆਪਣੇ ਇੰਸਟਾਗ੍ਰਾਮ ਦਾ ਲਿੰਕ ਨੀਚੇ ਦਿੱਤਾ ਹੋਊਗਾ ਜੀ।
ਲਓ ਜੀ, ਆਪਣੇ ਇੱਕ ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵਾ, WhatsApp ਗਰੁੱਪਾਂ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵਾ। ਤੇ ਮੈਂ ਬਸ ਬਾਈ ਆਈਂ ਦਿਖਾ ਦਿਓ ਸਟਾਕ, ਆਈਂ ਦਿਖਾ ਦਿਓ।
ਦਿਖਾ ਦੋ, ਦਿਖਾ ਦੋ, ਦਿਖਾ ਦੋ,
ਕਿੰਨੇ ਕਿੱਥੇ ਜਾਏਗਾ ਬਾਈ, ਕਿੰਨੇ ਕਿੱਥੇ?
ਵਾਧੂ ਸਟਾਕ ਆ ਜਿੰਨਾ ਮਰਜ਼ੀ ਸਟਾਕ ਚੱਕ ਲਿਓ ਜੀ।
ਦਿਖਾ ਦੋ ਵੀਰੇ, ਦਿਖਾ ਦੋ, ਜਿੰਨਾ ਮਰਜ਼ੀ ਲੈ ਲਓ ਜੀ, ਜਿੰਨਾ ਮਰਜ਼ੀ।
ਘੱਟੋ ਘੱਟ 700 800 ਸੂਟ ਆ ਗਿਆ ਜੀ, ਜਿੰਨੇ ਮਰਜ਼ੀ ਲੈ ਜਾਓ,
ਮੈਂ ਕਹਿੰਦਾ ਚੱਕ ਲਓ ਜੀ,
ਜਿੰਨੇ ਮਰਜ਼ੀ ਚੱਕ ਲਓ, ਜਿੰਨੇ ਮਰਜ਼ੀ। ਲਓ ਜੀ, ਕਰਤਾ 600 ਦਾ ਇੱਕ ਤੇ 1000 ਰੁਪਏ ਦੇ ਦੋ।
ਯਾਰ ਵੀ ਦੇ ਦੋ ਪੜਾਕੇ ਬਾਦੇ ਪੜਾਕੇ, ਲਾਸ਼ਮੀ ਬੰਬ ਵੀ ਚਲਾ ਦੇ ਐ ਕਹਿੰਦੇ
ਸ਼ਾਰਟ ਬਈ ਸ਼ਾਰਟ।
ਬਾਈ। ਨਹੀਂ, ਲਾਸ਼ਮੀ ਬੰਬ ਉੱਪਰ ਬੰਬ ਉਹਨਾਂ ਵੀ ਛੋਟੇ ਹੁੰਦੇ ਆ।
ਓ ਲਓ ਜੀ, ਆਪਣੀ ਦੁਕਾਨ ਗਿਆ ਪੰਜਾਬ ਦੇ ਵਿੱਚ ਜੀ, ਜ਼ਿਲ੍ਹਾ ਬਰਨਾਲਾ, ਸ਼ਹਿਰ ਭਦੌੜ, ਨੇੜੇ ਤਿੰਨ ਕੂਣੀ bus stand road, HDFC bank, Gagan cloth.
ਸ਼ਹਿਰ ਭਦੌੜ, ਨੇੜੇ ਤਿੰਨ ਕੋਣੀ bus stand road ਜੀ, HDFC bank ਦੇ ਸਾਹਮਣੇ ਜੀ, ਗਗਨ Cloth house ਜੀ। ਲਓ ਜੀ, ਆਪਣਾ ਕੰਟੈਕਟ ਨੰਬਰ ਹੈਗਾ 8284812622, 824812622।
8284812622 ਜੀ।
ਜੇ ਕਿਸੇ ਵੀਰ ਭੈਣ ਭਰਾ ਨੇ ਆਪਣਾ ਆਨਲਾਈਨ ਆਰਡਰ ਕਰਨਾ, ਕੋਈ ਵੀ ਕਾਲ ਤੇ ਇਨਕੁਆਇਰੀ ਕਰਨੀ ਹੈ, ਕੋਈ WhatsApp ਕਰਨਾ, ਇਹੀ ਸਾਡਾ ਸਾਰਾ ਨੰਬਰ ਚੱਲਦਾ ਜੀ। ਤੇ ਇਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵਾ, ਸਾਡਾ ਐਡਰੈਸ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਵਾ। ਕੋਈ ਇੰਸਟਾਗ੍ਰਾਮ ਦਾ ਲਿੰਕ ਆ, ਕੋਈ WhatsApp ਗਰੁੱਪਾਂ ਦਾ ਲਿੰਕ ਆ ਤੇ 15 ਦਿਨਾਂ ਦੀ ਬ੍ਰਾਂਡਾਂ ਦੀ ਸੇਲ, ਉਹਦੀ ਕੱਲੀ ਕੱਲੀ ਵੀਡੀਓ ਜੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗੀ। ਦੱਸੋ।
ਬਾਕੀ ਫੇਸਬੁੱਕ ਦਾ ਲਿੰਕ ਵੀ ਦੇ ਦਿਓ ਵੀਰੇ।
ਹਾਂਜੀ ਹਾਂ, ਫੇਸਬੁੱਕ ਉਹੀ ਸਾਰੇ ਸੋਸ਼ਲ ਮੀਡੀਆ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ।
ਫੇਸਬੁੱਕ ਦਾ, ਇੰਸਟਾਗ੍ਰਾਮ। ਹਾਂਜੀ। ਓਕੇ ਜੀ। ਬਾਕੀ ਜਿੰਨਾ ਭੈਣ ਭਰਾਵਾਂ ਨੇ ਦੁਕਾਨ ਦਾ ਨਵਾਂ ਕੰਮ ਸਟਾਰਟ ਕਰਨਾ ਹੈਗਾ ਜੀ, ਉਹ ਹੁਣੀ ਹੁਣੀ ਮੌਕਾ ਗਾ, ਜਲਦੀ ਜਲਦੀ ਆ ਜਾਓ ਗਗਨ ਕਲਾਥ ਹਾਊਸ ਤੇ। 5 ਲਿਆਓ, 10 ਲਿਆਓ, 15 ਲਿਆਓ, ਜਿੰਨੀ ਸਰਦਾ ਉਨੀ ਲਿਆਓ ਜੀ, ਵੈਰਾਈਟੀ ਬਣਾ ਕੇ ਦਵਾਂਗੇ। ਬਹੁਤ ਹੀ ਸੋਹਣਾ ਕੱਪੜਾ ਆਇਆ ਪਿਆ, ਬਹੁਤ ਹੀ ਸੋਹਣੇ ਡਿਜ਼ਾਈਨ ਆਏ ਪਏ ਆ। ਬਾਕੀ ਸਾਨੂੰ ਵੀਰੇ ਨੇ ਜਿਵੇਂ ਦੱਸਿਆ ਹੈਗਾ।
ਵੀਰੇ 5000 ਪਲੱਸ ਤੋਂ ਕਰਦਾ ਜਿਹੜਾ ਸ਼ਾਪਿੰਗ, ਉਹਨੂੰ ਗਿਫਟ ਦਿੰਦੇ, ਜਿਹੜਾ 10 ਤੋਂ ਕਰਦਾ ਉਹਨੂੰ ਹੋਰ ਗਿਫਟ ਹੈ ਜੀ, ਜਿਹੜਾ 15 ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ 20 ਤੋਂ ਕਰਦਾ ਉਹਨੂੰ ਹੋਰ ਗਿਫਟ, ਜਿਹੜਾ 25 ਤੋਂ ਕਰਦਾ ਵੱਡੇ ਵੱਡੇ ਗਿਫਟ ਦਿੰਦੇ ਜੀ, ਵੱਡੇ ਵੱਡੇ।
ਠੀਕ ਹੈ ਜੀ, ਠੀਕ ਹੈ, ਕਿਆ ਬਾਤ ਹੈ ਜੀ। ਗਗਨ ਗਲਾਸ ਹਾਊਸ ਤੇ ਆਓ ਜੀ, ਵੱਡੇ ਵੱਡੇ ਗਿਫਟ ਲੈ ਜਾਓ, ਸ਼ਾਪਿੰਗ ਕਰੋ। ਮੈਂ ਕਹਿੰਦਾ ਇੱਥੇ ਪੂਰੀਆਂ ਰੌਣਕਾਂ ਲੱਗਦੀਆਂ।
ਬਈ ਜਿਵੇਂ ਅਸੀਂ ਆਏਂ ਰੌਣਕ ਲਾਉਂਦੇ ਆ, ਆਏਂ ਅਸੀਂ ਪਹਿਲਾਂ ਰੌਣਕ ਲਾਉਂਦੇ ਆ। ਕਿਉਂ ਬਈ?
ਸਹੀ ਗੱਲ ਹੈ।
ਹਾਂਜੀ, ਹਾਂਜੀ।
ਬਸ ਮੈਂ ਕਹਿੰਦਾ ਜਲਦੀ ਜਲਦੀ ਪਹੁੰਚ ਜਾਓ ਗਗਨ ਕਲਾਥ ਹਾਊਸ ਤੇ, ਤੇ ਆਪਦੇ ਵੱਡੇ ਵੱਡੇ ਫਾਇਦੇ ਕਰਵਾ ਲਓ। ਪੰਜਾਬ ਤੋਂ ਸਭ ਤੋਂ ਸਸਤੇ ਰੇਟ ਤੇ ਸਭ ਤੋਂ ਵਧੀਆ ਕੁਆਲਿਟੀ ਦਾ ਕੱਪੜਾ ਕਿੱਥੇ ਮਿਲਦਾ ਬਾਈ?
ਗਗਨ ਕਲਾਥ ਹਾਊਸ ਭਦੌੜ ਵਾਲਿਆਂ ਦੇ ਜੀ।
ਸਾਡਾ ਇੱਕੋ ਹੀ ਏਮ ਆ, ਪੰਜਾਬ ਨੂੰ ਲੁੱਟ ਤੋਂ ਬਚਾਉਣਾ ਜੀ। ਸਾਰੇ ਪੰਜਾਬ 'ਚ ਲੁੱਟ ਇੰਨੀ ਕੁ ਮੱਚੀ ਪਈ ਆ ਨਾ, ਰਹੇ ਰੱਬ ਦਾ ਨਾਮ ਬਸ। ਆਪਾਂ ਲੁੱਟ ਤੋਂ ਬਚਾਉਣਾ। ਗਗਨ ਕਲਾਥ ਹਾਊਸ, ਸ਼ਹਿਰ ਭਦੌੜ,
ਜ਼ਿਲ੍ਹਾ ਬਰਨਾਲਾ, ਨੇੜੇ ਤਿੰਨਕੁਣੀ ਜੀ, ਬੱਸ ਸਟੈਂਡ ਰੋਡ, HDFC bank ਦੇ ਬਿਲਕੁਲ ਸਾਹਮਣੇ ਜੀ।
ਗਗਨ ਕਲਾਥ ਹਾਊਸ ਭਦੌੜ ਜੀ।
ਆਪਣਾ ਕੰਟੈਕਟ ਨੰਬਰ ਹੈਗਾ
8284812622,
8284812622 ਜੀ।
ਬਾਕੀ ਵੀਰੇ ਓਕੇ ਜੀ।
ਓਕੇ ਜੀ। ਬਸ ਇੱਕ ਵਾਰੀ ਪਹਿਲਾਂ ਦੱਸਦਾ ਮੈਂ, ਬਹੁਤ ਵੱਡਾ ਸਰਪ੍ਰਾਈਜ਼ ਆ ਰਿਹਾ ਤੁਹਾਡੇ ਸਾਰਿਆਂ ਲਈ, ਇਸ ਲਈ ਟਿਊਨ ਅਪ ਰਹੋ। ਸਾਡੇ ਸਾਰਾ ਕੁਝ ਸਬਸਕ੍ਰਾਈਬ ਕਰ ਲਓ, ਸਾਡੇ ਪੇਜਾਂ ਨੂੰ ਫੋਲੋ ਕਰ ਲਓ, ਸਾਨੂੰ WhatsApp ਤੇ ਹਾਈ ਹੈਲੋ ਕਰ ਦਿਓ। ਬਹੁਤ ਵੱਡਾ ਸਰਪ੍ਰਾਈਜ਼ ਆ ਰਿਹਾ। ਚਲੋ ਜੀ।
ਬਸ ਰੇਟ ਡਿੱਗਣ ਹੀ ਆ ਜੀ ਮਤਲਬ।
ਬਸ ਇਹ ਨਹੀਂ ਅਸੀਂ ਦੱਸ ਸਕਦੇ, ਸਰਪ੍ਰਾਈਜ਼ ਬਹੁਤ ਵੱਡਾ ਆ ਰਿਹਾ ਵਾ।
ਬਸ ਠੀਕ ਹੈ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਇੱਕ ਤੁਹਾਡੀ ਆਪਣੀ ਦੁਕਾਨ ਜੀ,
ਧਮਾਕੇ ਦੇ ਨਾਲ ਜੀ। ਗਗਨ ਕਲਾਥ ਹਾਊਸ ਭਦੌੜ ਜੀ।
ਓਕੇ ਜੀ, ਆ ਜਾਓ ਫਿਰ, ਜਲਦੀ ਜਲਦੀ ਲਾਉਂਦੇ ਆ ਰੌਣਕਾਂ।
ਆ ਜਾਓ ਜੀ, ਆਓ ਜੀ, ਫਲਾਈ ਕਰਕੇ।